ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਅੰਮ੍ਰਿਤਸਰ ਤੋਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਮਜੀਠਾ 'ਚ ਭਾਟੀਆ ਕਲਾਥ ਹਾਊਸ ਦੇ ਵਿੱਚ ਇੱਕ ਬੜੀ ਹੀ ਸਾਤਰ ਤਰੀਕੇ ਦੇ ਨਾਲ ਚੋਰੀ ਕੀਤੀ ਜਾਂਦੀ ਹੈ। ਜੋ ਤਸਵੀਰਾਂ ਤੁਸੀਂ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਇਹ ਤਸਵੀਰਾਂ ਉਹਨਾਂ ਔਰਤਾਂ ਦੀਆਂ ਨੇ ਜੋ ਕਿ ਭਾਟੀਆ ਕਲਾਥ ਅ, ਸਟੋਰ ਦੇ ਉੱਤੋਂ ਆਪਣੀ ਚੁੰਨੀਆਂ ਹੇਠ ਦੋ ਸੂਟ ਲੁਕਾ ਕੇ ਫੁਰਰ ਹੋ ਜਾਂਦੀਆਂ ਨੇ ਤੇ ਬੜੇ ਹੀ ਸਾਤਰ ਤਰੀਕੇ ਦੇ ਨਾਲ ਜਿਹੜਾ ਆ ਚੋਰੀ ਨੂੰ ਅੰਜਾਮ ਦਿੱਤਾ ਜਾਂਦਾ ਆ। ਤੁਹਾਨੂੰ ਦੱਸ ਦਈਏ ਕਿ ਇਹ ਚੋਰੀ ਨੂੰ ਅੰਜਾਮ ਦੇਣ ਤੋਂ ਬਾਅਦ ਆ ਬੀਬੀਆਂ ਬੜੀ ਹੀ ਸਾਤਰ ਤਰੀਕੇ ਨਾਲ ਜਿਹੜਾ ਆ ਉੱਥੋਂ ਫੁਰਰ ਹੋ ਜਾਂਦੀਆਂ ਤੇ ਫਿਰ ਠੀਕ ਭਾਟੀਆ ਕਲਾਥ ਹਾਊਸ ਨੇ ਸੋਸ਼ਲ ਮੀਡੀਆ ਦਾ ਸਹਾਰਾ ਲੈਂਦੇ ਹੋਏ ਜਿਹੜਾ ਆ ਉਹ ਵੀਡੀਓ ਵੱਖ-ਵੱਖ ਚੈਨਲਾਂ ਦੇ ਉੱਤੇ ਪ੍ਰਕਾਸ਼ਿਤ ਕਰ ਦਿੱਤੀ। ਤਾਂ ਉਸ ਤੋਂ ਬਾਅਦ ਦੇਖਣ ਨੂੰ ਇਹ ਮਿਲਿਆ ਕਿ ਠੀਕ ਦੋ ਦਿਨ ਬਾਅਦ ਹੀ ਇਹ ਔਰਤਾਂ ਜਿਹੜੀਆਂ ਨੇ ਉਹ ਕਾਬੂ ਆ ਜਾਂਦੀਆਂ ਨੇ। ਕਾਬੂ ਕਿਸ ਤਰ੍ਹਾਂ ਆਉਂਦੀਆਂ ਨੇ? ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤੇ ਇਹਨਾਂ ਦੇ ਬੱਚਿਆਂ ਨੇ ਹੀ ਵੀਡੀਓ ਦੇਖੀ ਤੇ ਆਪਣੇ ਪਿਤਾ ਨਾਲ ਗੱਲ ਕੀਤੀ ਕਿ ਇਹ ਸਾਡੀ ਮੰਮਾ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਕਿਸ ਤਰ੍ਹਾਂ ਹੋ ਰਹੀ ਹੈ, ਤੇ ਫਿਰ ਇਹਨਾਂ ਨੇ ਜਿਹੜਾ ਆ ਆ ਕੇ ਭਾਟੀਆ ਕਲੋਥ ਹਾਊਸ ਤੋਂ ਮਾਫੀ ਮੰਗੀ ਤੇ ਨਾਲ ਦੀ ਨਾਲ ਸੂਟ ਵੀ ਵਾਪਸ ਕੀਤੇ ਤੇ ਫਿਰ ਨਾਲ ਦੀ ਨਾਲ ਜਿਹੜੇ ਆ ਉਹ ਤਰਲੇ ਲੈਣੇ ਵੀ ਸ਼ੁਰੂ ਕਰ ਦਿੱਤੇ ਕਿ ਅਸੀਂ ਦੁਬਾਰਾ ਤੋਂ ਇਸ ਤਰ੍ਹਾਂ ਨਹੀਂ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਦੀ ਬਹੁਤ ਵੱਡੀ ਪਾਵਰ ਆ, ਜੇਕਰ ਇਸ ਨੂੰ ਸਹੀ ਤਰੀਕੇ ਦੇ ਨਾਲ ਵਰਤਿਆ ਜਾਵੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਸੋਸ਼ਲ ਮੀਡੀਆ ਬੜੇ ਹੀ ਵੱਡੇ ਰੂਪ ਦੇ ਵਿੱਚ ਬੜੀਆਂ ਹੀ ਐਸੀਆਂ ਚੀਜ਼ਾਂ ਨੂੰ ਠੱਲ ਪਾਏਗਾ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi. ਆਓ ਸਾਰੀ ਖਬਰ ਦੇਖ ਲੈਂਦੇ ਆ ਕਿ ਜਦੋਂ ਇਹ ਬੀਬੀਆਂ ਫੜੀਆਂ ਗਈਆਂ ਤੇ ਉਸ ਤੋਂ ਬਾਅਦ ਆ ਭਾਟੀਆ ਸਟੋਰ ਵਾਲੇ ਤਲਵਿੰਦਰ ਸਿੰਘ ਭਾਟੀਆ ਦਾ ਬਿਆਨ ਕੀ ਆਉਂਦਾ ਤੇ ਉਹ ਆਪਣੀ ਖੁਸ਼ੀ ਨੂੰ ਕਿਵੇਂ ਜ਼ਾਹਿਰ ਕਰਦੇ ਤੇ ਕੀ ਕਹਿੰਦੇ ਨੇ ਇਸ ਸਾਰੇ ਕਾਰਨਾਮੇ ਦੇ ਉੱਤੇ।
ਕੱਲ੍ਹ ਇੱਕ ਵੀਡੀਓ ਤੁਹਾਡੀ ਵਾਇਰਲ ਹੋਈ ਸੀ ਇੱਥੋਂ ਤੁਹਾਡੇ ਅਹ, ਔਰਤਾਂ ਵੱਲੋਂ ਜਿਹੜੀ ਕਿ ਸੂਟ ਚੁੱਕੇ ਗਏ ਸੀ, ਉਸ ਤੋਂ ਬਾਅਦ ਕੀ ਹੋਇਆ ਹੁਣ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਦੇਖੋ, ਮੈਂ ਨਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹਾਂ ਇਲੈਕਟ੍ਰੋਨਿਕ ਜਿਹੜਾ ਮੀਡੀਆ ਤੁਹਾਡਾ ਉਹਦਾ,
ਸੋਸ਼ਲ ਮੀਡੀਆ ਸੋਸ਼ਲ ਹੂੰ
ਪੁਲਿਸ ਮਹਿਕਮੇ ਦਾ, ਔਰ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਇੰਨੀ ਕੁ ਵੀਡੀਓ ਜਿਹੜੀ ਵਾਇਰਲ ਹੋ ਚੁੱਕੀ ਸੀ, ਇੰਨੇ ਕੁ ਲੋਕਾਂ ਨੇ ਸ਼ੇਅਰ ਕਰਤੀ ਸੀ ਵੀ ਸਾਨੂੰ ਉਸ ਇਲਾਕੇ ਦੇ ਵਿੱਚੋਂ ਤੁਹਾਡੀ ਵੀਡੀਓ ਦੇ ਰਾਹੀਂ ਉਸ ਇਲਾਕੇ ਦੇ ਵਿੱਚੋਂ ਫੋਨ ਆਣੇ ਸ਼ੁਰੂ ਹੋ ਗਏ ਸੀ ਵੀ ਭਾਈ ਸਾਹਿਬ ਸਾਡਾ ਇਨਾਮ ਦੱਸੋ ਤੇ ਆਪਾਂ ਤੁਹਾਨੂੰ ਘਰ ਦੱਸੀਏ। ਮੈਂ ਬੰਦੇ ਦਾ ਨਾਂ ਨਹੀਂ ਲਵਾਂਗਾ ਉਹਦਾ, ਪਰ ਇਹ ਆ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੀਡੀਆ ਰਾਹੀਂ ਜਿਹੜਾ ਇਹ ਚੀਜ਼ ਨੂੰ ਉਜਾਗਰ ਕੀਤਾ ਤੇ ਸਾਨੂੰ ਇਸ ਚੀਜ਼ ਬਾਰੇ ਪਤਾ ਲੱਗਾ ਵੀ ਇਹ ਘਰ ਇੱਥੇ ਹੈਗਾ, ਨਹੀਂ ਤੇ ਸਾਨੂੰ ਕਿੱਥੋਂ ਇਹ ਚੀਜ਼ਾਂ ਦਾ ਪਤਾ ਲੱਗਣਾ ਸੀ।
ਕੀ ਲੱਗਦਾ ਸੋਸ਼ਲ ਮੀਡੀਆ ਬੜੀ ਪਾਵਰ ਆ?
ਦੇਖੋ, ਸੋਸ਼ਲ ਮੀਡੀਆ 'ਚ ਪਾਵਰ ਹੈ ਤੇ ਅੱਜ ਆਪਾਂ ਇੱਥੇ ਪਹੁੰਚ ਗਏ ਆ। ਜੇ ਸਹੀ ਮਾਇਨੇ 'ਚ ਜੇ ਕੋਈ ਚੱਜ ਨਾਲ ਇਹਦੀ ਵਰਤੋਂ ਕਰੇ ਨਾ ਤੇ ਇਹ ਤੇ ਬਹੁਤ ਵਧੀਆ ਚੀਜ਼ ਹੈ। ਅੱਜ ਤੀਜਾ ਥੰਮ ਜਿਹੜਾ ਨਾ ਇਸ ਵੇਲੇ ਇਲੈਕਟ੍ਰੋਨਿਕ ਮੀਡੀਆ ਹੈਗਾ ਇਸ ਵੇਲੇ। ਇਹ ਇੰਨੀ ਕੁ ਵਧੀਆ ਮੈਨੂੰ ਸਪੋਰਟ ਮਿਲੀ, ਇੰਨਾ ਕੁ ਵਧੀਆ ਮੈਨੂੰ, ਮੈਂ ਕਹਿੰਦਾ ਵੇਖੋ ਅਮਰੀਕਾ ਦੀ ਪੁਲਿਸ ਏਡੀ ਜਲਦੀ ਬੰਦਾ ਨਹੀਂ ਟਰੇਸ ਕਰਦੀ ਜਿੰਨੀ ਜਲਦੀ ਆਪਾਂ ਇਹ ਬੰਦਿਆਂ ਨੂੰ ਟਰੇਸ ਕਰ ਲਿਆ।
ਮੈਨੂੰ ਇਸ ਤੋਂ ਹਾਂ ਵੀ ਇਹ ਜਿਹੜੀ
ਮੇਰੇ ਖਿਆਲ ਚੌਵੀ ਘੰਟੇ ਹੋਏ ਹੋਣਗੇ, ਅਪਰੋਕਸੀਮੇਟਲੀ ਚੌਵੀ ਘੰਟੇ ਹੋਏ ਹੋਣਗੇ ਤੇ ਆਪਾਂ ਬੰਦੇ ਟਰੇਸ ਕਰ ਲਏ ਆ।
ਕੁਛ ਘੰਟੇ, ਹਾਂ, ਇੰਨਾ ਕੀ ਬਿਲਕੁਲ।
ਇਹ ਲੱਗਦਾ ਕਿ ਹਰ ਗਲੀ, ਹਰ ਮੁਹੱਲੇ, ਹਰ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਉਣੇ ਬਹੁਤ ਜ਼ਰੂਰੀ ਹੋ ਗਏ ਨੇ।
ਦੇਖੋ, ਇਹ ਤੇ ਸਰਕਾਰ ਵੀ ਆਪਣਾ ਉਪਰਾਲਾ ਕਰਨ ਦੀ ਹੈ ਤੇ ਮੈਂ ਖਾਸ ਕਰਕੇ ਹਰ ਦੁਕਾਨਦਾਰ ਨੂੰ, ਚਲੋ ਮਡੋਕਰ ਦੁਕਾਨਦਾਰ ਤੇ ਜਿਹੜਾ ਹੈਗਾ ਹੀ ਹੈਗਾ, ਉਹਦੇ ਉਹ ਕੀ ਚੁੱਕਣਾ, ਉਹ ਕਹਿੰਦੇ ਨਾ ਵੀ ਮਾੜੇ ਦੁਕਾਨਦਾਰ ਕੋਲ ਕਿਸੇ ਨੇ ਚੁੱਕਣਾ ਕੀ ਹੈ।
ਬਿਲਕੁਲ।
ਚੰਗੇ ਦੁਕਾਨਦਾਰ ਦੀ ਮੈਂ ਗੱਲ ਕਰਦਾ, ਜਿਹੜਾ ਥੋੜ੍ਹਾ ਜਿਹਾ ਆਪਣਾ ਪਹੁੰਚ ਰੱਖਦਾ, ਉਹ ਕੈਮਰੇ ਕਮ ਸੇ ਕਮ ਆਪਣੀ ਦੁਕਾਨ ਤੇ ਜ਼ਰੂਰ ਲਾਵੇ, ਕਿਉਂਕਿ ਇਹੋ ਜਿਹੀ ਅੱਜ ਮੇਰੇ ਨਾਲ ਕਿਤੇ ਵੀ ਹੋਰ ਵੀ ਹੋ ਸਕਦਾ, ਇਸ ਤੋਂ ਇਲਾਵਾ ਕਿਤੇ ਹੋਰ ਵੀ ਹੋ ਸਕਦਾ।
ਮੈਨੂੰ ਦੱਸੋ ਵੀ ਜਿਹੜੀਆਂ ਔਰਤਾਂ ਆਈਆਂ ਵਾ, ਇਹਨਾਂ ਵਿੱਚੋਂ ਦੋਵਾਂ ਚੋਂ ਕਿੰਨੇ ਸੂਟ ਚੁੱਕਿਆ ਸੀ ਤੇ ਇੱਕ ਰਿਸ਼ਤਾ ਕੀ ਦੋਵਾਂ ਦਾ ਆਪਸ ਚ?
ਇਹ ਦੋਵੇਂ ਜੀ ਇਹ ਹੈਗੀਆਂ ਨਨਾਣ ਤੇ ਭਰਜਾਈ।
ਹੂੰ
ਜਿੰਨੇ ਸੂਟ ਚੁੱਕੇ ਸੀ ਉਹ ਭਰਜਾਈ ਸੀ, ਜਿਹੜੀ ਸੂਟ ਚੁੱਕ ਰਹੀ ਹੈ,
ਸੂਟ ਵਾਲੀ ਹੂੰ ਜਿਹਨੂੰ ਹੁਣ ਸੂਟ ਟੀ-ਸ਼ਰਟ ਪਾਈ ਇੱਕ,
ਔਰ ਜਿਹੜੀ ਪਿੱਛੋਂ ਉਹਨੂੰ ਸਪੋਰਟ ਕਰਨ ਦੀ, ਜਿਹੜੀ ਕਵਰ ਅਪ ਕਰਨ ਦੀ ਹੈ, ਉਹ ਨਨਾਣ ਹੈ ਉਹਦੀ।
ਇਹਨਾਂ ਦੋਵਾਂ 'ਚ ਕਿਹੜੀ ਹੈ, ਟੀ-ਸ਼ਰਟ ਵਾਲੀ ਕਿ ਜੋ ਕਿਹੜੀ?
ਇਹ ਜਿਹੜੀ ਫਰੋਜੀ ਟੀ-ਸ਼ਰਟ ਵਾਲੀ ਹੈ ਨਾ, ਉਹਨੇ ਸੂਟ ਚੁੱਕੇ ਤੇ ਉਹੀ ਭਰਜਾਈ ਹੈ ਤੇ ਦੂਜੀ ਨਨਾਣ ਹੈ।
ਓਕੇ, ਅੱਛਾ। ਪਰ ਕੀ ਲੱਗਦਾ ਕੀ ਹੈ ਪਾਟੀ ਸਾਹਿਬ, ਇੱਕੋ ਘਰ 'ਚ ਨਨਾਣ ਭਰਜਾਈ ਰਿਸ਼ਤਾ, ਪਰ ਇਹ ਕਿਹੜੇ ਕੰਮ ਫੜ ਲਿਆ ਨੇ? ਪਹਿਲਾਂ ਵੀ ਕਦੀ ਇਹਨਾਂ ਦੀਆਂ ਵੀਡੀਓਜ਼ ਤਾਂ ਵਾਇਰਲ ਹੋਈਆਂ ਜਾਂ ਪਹਿਲਾਂ ਕਿ ਜਾਂ ਇਹ ਪਹਿਲਾਂ ਹੀ ਮਾਮਲਾ ਸੀ? ਕੀ ਦੱਸਿਆ ਤੁਹਾਨੂੰ ਉਹਨਾਂ ਨੇ?
ਦੇਖੋ, ਇਹਨਾਂ ਤੇ ਮੈਨੂੰ ਜੋ ਭਰੋਸੇਯੋਗ ਸੂਤਰਾਂ ਤੋਂ ਇਹ ਪਤਾ ਲੱਗਾ ਵੀ ਇਹਨਾਂ ਦੀ ਵੀਡੀਓ ਅੱਗੇ ਵੀ ਇੱਕ ਜਿਹੜੀ ਵਾਇਰਲ ਹੋਈ ਸੀ, ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਮੇਰੇ ਵੀਡੀਓ ਵਾਇਰਲ ਹੋਣ ਦੇ ਵਿੱਚ ਥੱਲੇ ਕਮੈਂਟ ਆ ਰਹੇ ਆ ਵੀ ਇਹਨਾਂ ਨੇ ਸਾਡੀ ਦੁਕਾਨ ਤੋਂ ਵੀ ਦਸ ਦਿਨ ਪਹਿਲਾਂ ਸੱਤ ਸੂਟ ਚੁੱਕੇ ਆ।
ਹੂੰ
ਕਿਸੇ ਦਾ ਕੋਈ ਕਮੈਂਟ ਆ ਰਿਹਾ ਵੀ ਸਾਡੇ ਵੀ ਆਈਆਂ ਸੀ, ਆਪਾਂ ਵੀ ਦੇਖੀਆਂ ਸੀ। ਹੁਣ ਕੀ ਕਰਦੀਆਂ ਕੀ ਨਹੀਂ ਕਰਦੀਆਂ, ਹੁਣ ਇਹ ਪਤਾ ਕੀ ਹੈਗਾ, ਹਿੰਗ ਲੱਗੇ ਨਾ ਫਟਕੜੀ ਤੇ ਰੰਗ ਚੋਖਾ।
ਹੂੰ
ਬੰਦਾ ਸਵੇਰੇ ਜਾਂਦਾ ਕੰਮ ਤੇ, ਸ਼ਾਮ ਨੂੰ ਆਂਦਾ ਤਾਂ ਰੁਪਈਆ ਪੰਜ ਸੌ ਜਾਂ ਛੇ ਸੌ ਬਣਾ ਕੇ ਲਿਆਂਦਾ।
ਹੂੰ
ਉਹਨੇ ਘੜੀ ਵੇਖ ਕੇ ਛੇ ਮਿੰਟ ਲਾਏ ਤੇ ਰੁਪਈਆ ਤਿੰਨ ਹਜ਼ਾਰ ਬਣਾ ਕੇ ਲੈ ਗਈ।
ਬਿਲਕੁਲ।
ਹੁਣ ਇਹ ਕਮਾਈ ਸੌਖੀ ਉਹਨੂੰ ਲੱਗੀ ਕਿ ਉਹ ਕਮਾਈ ਸੌਖੀ ਲੱਗੀ?
ਹੂੰ
ਉਹ ਹੱਥ ਦਾ ਉਹਦੇ ਕਮਾ ਲਿਓ, ਕੰਮ ਕਰੀ ਜਾਣ ਡਈ ਹੈ।
ਅੱਜ ਕਿਸ ਤਰ੍ਹਾਂ ਮਾਫੀਨਾਮਾ ਮੰਗਿਆ ਗਿਆ, ਕੀ ਕਹਿੰਦੀ ਆ ਗਿਆ?
ਦੇਖੋ, ਮੇਰੀ ਸ਼ਰਤ ਹੀ ਇਹ ਸੀ, ਮੈਨੂੰ ਪੈਸੇ ਵੱਲੋਂ ਵੀ ਲਾਲਚ ਦਿੱਤਾ ਗਿਆ ਵੀ ਤੁਸੀਂ ਪੈਸੇ ਲੈ ਲਓ ਤੇ ਸਾਨੂੰ ਇਸ ਚੀਜ਼ ਬਾਰੇ ਇਲੈਕਟ੍ਰੋਨਿਕ ਮੀਡੀਆ ਦੇ ਅੱਗੇ ਨਾ ਖੜੋ। ਤੇ ਆਪਣੀ ਸ਼ਰਤ ਹੀ ਇਹ ਸੀ ਵੀ ਆਪਣੀ ਇੱਜ਼ਤ ਦਾ ਸਵਾਲ ਹੈ, ਆਪਾਂ ਨੂੰ ਪੈਸੇ ਨਾਲ ਕੋਈ ਮਤਲਬ ਨਹੀਂ। ਦੇਖੋ, ਸੂਟ ਕਿੰਨੇ ਦੇ ਸੀ? ਤਿੰਨ ਚਾਰ ਹਜ਼ਾਰ ਰੁਪਏ ਦੇ।
ਹੂੰ
ਸਾਨੂੰ ਸੂਟਾਂ ਨਾਲ ਕੋਈ ਮਤਲਬ ਨਹੀਂ ਹੈਗਾ, ਸਾਨੂੰ ਸਿਰਫ ਇਹ ਹੀ ਵੀ ਇੱਕ ਯਾਰ ਮੇਰੀ ਦੁਕਾਨ ਦੇ ਉੱਤੋਂ ਜੇ ਮੈਂ ਨਹੀਂ ਸੇਫ ਹੈਗਾ ਤੇ ਆਮ ਮੇਰੇ ਜਿਹੜੇ ਭੈਣ ਭਰਾ ਜਿਹੜੇ ਮਾਤੜ ਵਿਚਾਰੇ ਇੱਥੇ ਹੈਗੇ, ਉਹ ਕਿੱਥੋਂ ਸੇਫ ਹੋਣਗੇ?
ਬਿਲਕੁਲ।
ਇਸ ਕਰਕੇ ਸਿਰਫ ਇੱਕ ਆਪਣੀ ਪ੍ਰੈਸਟੀਜ ਇਸ਼ੂ, ਆਪਣੀ ਇੱਜ਼ਤ ਦੀ ਖਾਤਰ ਜਿਹੜਾ ਇਹ ਕੰਮ ਕੀਤਾ ਮੈਂ।
ਤੇ ਮੈਨੂੰ ਦੱਸੋ ਵੀ ਅਹ, ਤੁਸੀਂ ਇੱਕ ਨਾਮ ਵੀ ਬੋਲਿਆ ਸੀ ਵੀ ਨਾਮ ਵੀ ਦਿੱਤਾ ਜਾਊਗਾ, ਉਹ ਵਾਕਿਆ ਨਾਮ ਵੀ ਦਿੱਤਾ ਗਿਆ ਦਸ ਹਜ਼ਾਰ ਰੁਪਏ ਦੀ ਗੱਲ ਕੀਤੀ?
ਬਿਲਕੁਲ ਜੀ, ਉਹ ਰਾਤੀ ਮੈਂ ਜਿਹੜਾ ਜਿਸ ਬੰਦੇ ਨੇ, ਮੈਂ ਨਾਂ ਨਹੀਂ ਉਹਦਾ ਲੈਣਾ, ਵੀ ਮੈਂ ਇਹ ਗੱਲ ਕਹੀ ਸੀ ਵੀ ਉਹਦਾ ਨਾਂ ਜਿਹੜਾ ਗੁਪਤ ਰੱਖਿਆ ਜਾਏਗਾ।
ਹੂੰ
ਇਹ ਰਾਤੀ ਹੀ ਜਦੋਂ ਆਪਾਂ ਇਹਨਾਂ ਦਾ ਘਰ-ਬਾਰ ਦੇਖ ਆਏ ਸੀ, ਰਾਤੀ ਹੀ ਇਨਾਮ ਜਿਹੜਾ ਉਹ ਹੈਂਡ ਓਵਰ ਕਰਤਾ ਸੀ। ਉਹਦੀ ਤੁਹਾਨੂੰ ਪਿਕ ਵੀ ਆਪਾਂ ਪ੍ਰੋਵਾਈਡ ਕਰ ਦਿੰਨੇ ਆ, ਪਰ ਉਹ ਪਿਕ ਤੁਹਾਨੂੰ ਪ੍ਰੋਵਾਈਡ ਕਰਾਂਗੇ, ਉਹਦਾ ਮੂੰਹ ਮੈਂ ਸਾਰਾ ਬੰਨਿਆ ਹੋਇਆ ਜੇ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਮੈਂ ਉਹਦੀ ਸ਼ਕਲ ਨਹੀਂ ਦਿਖਾਣੀ, ਨਾ ਮੈਂ ਉਹਦਾ ਨਾਂ ਬੋਲਣਾ ਜੇ।
ਬਿਲਕੁਲ।
ਜੇ ਤੁਸੀਂ ਪਿਕ ਕਹੋਗੇ ਤੇ ਦੇ ਦਾਂਗਾ, ਨਹੀਂ ਤੇ ਅਦਰੋਂ ਵੀ ਨਹੀਂ ਦੇਵਾਂਗਾ।
ਹੂੰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਅਪੀਲ ਇਹੋ ਹੀ ਕਰਨਾ ਚਾਹਾਂਗੇ, ਸੁਚੇਤ ਰਹੋ, ਥੋੜਾ ਵੇਚ ਲਓ, ਘੱਟ ਕੰਮ ਕਰ ਲਓ ਪਰ ਚੰਗਾ ਕੰਮ ਕਰਿਓ।
ਹੂੰ
ਤੀਜੀ ਅੱਖ ਜ਼ਰੂਰ ਖੋਲ ਕੇ ਰੱਖਿਓ, ਠੱਗਾਂ ਤੋਂ ਬਚੋ। ਇਹੋ ਜਿਹੀਆਂ ਜਿਹੜੀਆਂ ਬੀਬੀਆਂ ਆਉਂਦੀਆਂ, ਜਿਹੜੀਆਂ ਓਪਰੀਆਂ, ਉਹਨਾਂ ਦੇ ਖਾਸ ਕਰਕੇ ਧਿਆਨ ਰੱਖੋ। ਇੱਕ ਤੁਹਾਨੂੰ ਮੈਂ ਕੱਲ ਵੀ ਅਪੀਲ ਕੀਤੀ ਸੀ ਵੀ ਜਿਹੜੀਆਂ ਜਨਾਨੀਆਂ ਆਪਣੇ ਆਪ ਨੂੰ ਦੁਪੱਟਾ ਸਿਰ ਤੋਂ ਲੈ ਕੇ ਤੇ ਲੱਕ ਦਾ ਕਵਰ ਕਰਕੇ ਆਉਂਦੀਆਂ, ਖਾਸ ਕਰਕੇ ਮੈਂ ਇਹ ਕਹਾਂਗਾ ਵੀ ਜੇ ਉਹਨਾਂ ਦੇ ਹੱਥ ਕੋਈ ਥੈਲਾ, ਕੋਈ ਬਸਤਾ, ਦੁਕਾਨਦਾਰ ਵੀਰ, ਮੈਂ ਆਮ ਸ਼ਹਿਰ 'ਚ ਦੁਕਾਨਾਂ ਵੇਖੀਆਂ, ਉਹ ਬੈਗ ਬਾਹਰ ਹੀ ਰਖਾਉਂਦੇ ਆ। ਉਹਨਾਂ ਬੰਦਾ ਬਾਹਰ ਖੜਾ ਕੀਤਾ, ਉਹਨਾਂ ਖਾਨੇ ਬਣਾਏ ਹੋਏ ਆ, ਭੈਣ ਜੀ ਆਪਣਾ ਬੈਗ ਇੱਥੇ ਰੱਖ ਦਿਓ। ਹੁਣ ਆਪਾਂ ਇੱਥੇ ਇੰਨੇ ਜੋਗੇ ਨਹੀਂ ਹੈਗੇ, ਪਰ ਫਿਰ ਵੀ ਆਪਾਂ ਅਪੀਲ ਕਰਦੇ ਵੀ ਹਰ ਦੁਕਾਨਦਾਰ ਜਿਹੜਾ ਨਾ ਉਹ ਆਪਣਾ ਬੈਗ ਥੋੜਾ ਜਿਹਾ ਨਾ ਸਾਈਡ ਤੇ ਰਖਵਾ ਲਿਆ ਕਰੇ, ਫਿਰ ਇਹੋ ਜਿਹਿਆਂ ਨੂੰ ਐਂਟਰ ਕਰਨ ਦੇਵੇ। ਤੇ ਖਾਸ ਕਰਕੇ ਜਦੋਂ ਇਹੋ ਜਿਹੀਆਂ ਬੀਬੀਆਂ ਕੋਈ ਚੁਣੀਆਂ ਚੰਨੇ ਵਾਲੀਆਂ ਆਈਆਂ ਹੋਣ, ਉਹਨਾਂ ਉੱਤੇ ਤੀਜੀ ਅੱਖ ਆਪਣੀ ਜ਼ਰੂਰ ਰੱਖੇ।
ਇੱਕ ਪਾਰਟੀ ਪਾਟੀ ਸਾਹਿਬ, ਬੀਬੀ ਨੇ ਅੰਮ੍ਰਿਤ ਛਕਿਆ ਸੀ, ਸ਼ਾਇਦ ਮੇਰੇ ਨਾਲ ਸਿਰ ਢੱਕਿਆ ਸੀ, ਕੇਸਕੀ ਸਾਹਿਬ ਬੰਨੀ ਸੀ, ਅੱਜ
ਕੀ ਕਹਾਂ, ਇੱਕ ਸ਼ਬਦ ਆਇਆ ਸੀ ਵੀ ਲੋਗਨ ਰਾਮ ਖਿਲੋਨਾ ਜਾਣਾ, ਲੋਕਾਂ ਨੇ ਪਰਮਾਤਮਾ ਨੂੰ ਖਿਡੌਣਾ ਸਮਝ ਲਿਆ। ਉਦੋਂ ਉਸ ਬੀਬੀ ਨੇ ਕੇਸਕੀ ਬੰਨੀ, ਅੰਮ੍ਰਿਤ ਛਕਿਆ ਹੋਇਆ ਸੀ। ਅੱਜ ਦੇਖੋ ਸ਼ਰਮ ਦੀ ਮਾਰੀ ਉਹ ਜਨਾਨੀ ਅੱਜ ਕੇਸਕੀ ਵੀ ਲਾ ਕੇ ਆਈ ਤੇ ਅੱਜ ਮੈਂ ਉਹਦਾ ਸ੍ਰੀ ਸਾਹਿਬ ਵੀ ਨਹੀਂ ਦੇਖਿਆ। ਔਰ ਉਸੇ ਦੀ ਮੈਂ ਉਹਨੂੰ ਲਾਹਨਤ ਵੀ ਪਾਈ। ਮੈਂ ਉਹਨੂੰ ਮੈਂ ਜਿਹੜੇ ਸ਼ਬਦ ਨਹੀਂ ਬੋਲਣਾ ਚਾਹੁੰਦਾ ਉਹ ਵੀ ਮੈਂ ਬੋਲੇ ਵੀ ਨੱਕ ਡੁੱਬ ਕੇ ਤੂੰ ਮਰ ਜਾ, ਜਿਹੜਾ ਰੱਬ ਨੂੰ ਵੀ ਤੂੰ ਖਿਡੌਣਾ ਸਮਝ ਲਿਆ। ਮੈਂ ਗੱਲ ਉਹਨੂੰ ਕਹੀ ਹੈ। ਮੈਨੂੰ ਆਪਣੇ ਆਪ 'ਚ ਸ਼ਰਮ ਆਉਂਦੀ ਵੀ ਮੈਂ ਇੰਨੀ ਉਹਨਾਂ ਦੀ ਬੇਇੱਜ਼ਤੀ ਕੀਤੀ ਹੈ, ਪਰ ਉਹਨਾਂ ਦੇ ਸਿਰ ਤੇ ਜੂੰ ਨਹੀਂ ਸਰਕੀ। ਮੇਰੇ ਹਿਸਾਬ ਨਾਲ ਉਹਨਾਂ ਨੂੰ ਸ਼ਰਮ ਨਹੀਂ ਸੀ ਆਈ। ਬਸ ਮੈਨੂੰ ਕਹਿੰਦੇ ਆ ਵੀ ਭਾਈ ਸਾਡਾ ਮੂੰਹ ਨਾ ਦਿਖਾਓ, ਮੂੰਹ ਨਾ ਦਿਖਾਓ, ਪਰ ਫਿਰ ਇਨਸਾਨੀਅਤ ਨਾਤੇ ਮੈਂ ਚਲੋ ਕਿਹਾ ਮੂੰਹ ਢੱਕ ਲਓ। ਮਾਫੀ ਉਹ ਮੇਰੇ ਕੋਲ ਮੰਗੀ ਆ, ਲਿਖਤੀ ਮਾਫੀ ਮੰਗੀ ਆ, ਵੀਡੀਓ ਵਿੱਚ ਮਾਫੀ ਮੰਗੀ ਆ। ਮੈਂ ਲਾਈਵ ਹੋ ਗਿਆ ਸੀ, ਉਹਦੇ ਵਿੱਚ ਹੀ ਉਹਨਾਂ ਮਾਫੀ ਮੰਗੀ ਹੈ।
ਠੀਕ ਹੈ।
ਤੇ ਇਹ ਵੀਡੀਓ ਜੀ ਅੱਜ ਤੋਂ ਦੋ ਦਿਨ ਪਹਿਲਾਂ ਦੀ ਜਿਹੜੀ ਗੱਲ ਹੈ, ਸਾਡੀ ਦੁਕਾਨ ਤੋਂ ਸੂਟ ਚੁੱਕੇ ਗਏ ਸੀ ਤੇ ਇਹ ਜਿਹੜਾ ਇਲੈਕਟ੍ਰੋਨਿਕ ਮੀਡੀਆ ਮੇਰੇ ਕੋਲ ਜਦੋਂ ਆਏ, ਇਹ ਚੀਜ਼ਾਂ ਬਾਰੇ ਦੱਸਿਆ ਤੇ ਇਲੈਕਟ੍ਰੋਨਿਕ ਮੀਡੀਆ ਜਿਹੜਾ ਜਦੋਂ ਆਪਾਂ ਇਹ ਫੋਟੋਆਂ ਵਾਇਰਲ ਕੀਤੀਆਂ ਤੇ ਤੁਹਾਨੂੰ ਦੱਸਣੇ ਆ ਵੀ ਇੰਨੀਆਂ ਕੋਈ ਵੀਡੀਓ ਵਾਇਰਲ ਹੋ ਗਈਆਂ, ਇੰਨੀਆਂ ਕੋਈ ਵੀਡੀਓ ਵਾਇਰਲ ਹੋ ਗਈਆਂ ਵੀ ਇਹਨਾਂ ਦੇ ਘਰ ਤੱਕ ਉਹਨਾਂ ਦੇ ਬੇਟੇ ਨੇ ਆਪ ਵੀਡੀਓ ਦੇਖ ਲਈ।
ਹੂੰ ਹੂੰ ਹੂੰ
ਉਹਨੇ ਆਪ ਆਪਣੇ ਪਿਓ ਨੂੰ ਕਿਹਾ ਵੀ ਡੈਡੀ ਆ ਕੀ ਹੋਇਆ, ਮੰਮੀ ਤੇ ਭੂਆ ਦੀ ਫੋਟੋ ਆ ਗਈ ਏ।
ਹੂੰ
ਤੇ ਫਿਰ ਉਹ ਜਦੋਂ ਆਪਾਂ ਟਰੇਸ ਕੀਤਾ ਜਾਂ ਪੁਲਿਸ ਨੂੰ ਨਾਲ ਲੈ ਗਏ ਆ ਤੇ ਅੱਜ ਉਹ ਦੁਕਾਨ ਤੇ ਆਏ ਸੀ ਵੀ ਸਾਨੂੰ ਮਾਫ ਕਰ ਦਿਓ।
ਹੂੰ
ਮਾਫ ਕਰਨ ਤੋਂ ਬਾਅਦ ਉਹ ਆਪਾਂ ਇਹ ਸੋਚਿਆ ਵੀ ਚਲੋ ਪਰਚਾ ਪੁਰਚਾ ਕੀ ਕਰਾਉਣਾ, ਜਿਹੜਾ ਕਹਿੰਦੇ ਨਾ ਮੰਗਣ ਗਿਆ ਸੋ ਮਰ ਗਿਆ ਤੇ ਮੰਗਣ ਮੂਲ ਨਾ ਜਾਏ।
ਹੂੰ
ਜਦੋਂ ਘਰ ਬੰਦਾ ਚੱਲ ਕੇ ਆ ਗਿਆ ਮਾਫੀ ਮੰਗਣ ਤੇ ਫਿਰ ਉਹਨੂੰ ਕੀ ਕਹੀਏ। ਉਹ ਆਪਣੇ ਸੂਟ ਸਾਨੂੰ ਵਾਪਸ ਵੀ ਕਰ ਗਿਆ ਸਾਡੇ ਤੇ ਮਾਫੀ ਵੀ ਮੰਗੀਆਂ।
ਅੱਛਾ, ਮਾਫੀ ਮੰਗ ਰਹੀ ਹੈ ਜੀ?
ਹਾਂਜੀ ਹਾਂਜੀ, ਇਹਦੇ ਵਿੱਚ ਬਿਲਕੁਲ ਮਾਫੀ ਮੰਗ ਰਹੇ ਆ ਜੀ। ਇਸ ਤੋਂ ਬਾਅਦ ਮਾਫੀ ਮੰਗਣੀ ਉਹਨਾਂ ਨੇ ਤੇ ਉਹ ਤੁਹਾਨੂੰ ਬੇਸ਼ੱਕ ਕਹਿੰਦੇ ਤੋਂ ਵੀ ਤੁਹਾਨੂੰ ਸ਼ਾਰਟ ਦਿਖਾ ਦਿੰਦੇ ਵਿੱਚ।
ਹੂੰ ਹੂੰ
ਇਸ ਕਰਕੇ ਜਿਹੜਾ ਹੈ ਕਿ ਸਾਨੂੰ
ਅ, ਦਰਸ਼ਕਾਂ ਦਾ ਕੀ ਕਹਿਣਾ ਚਾਹੋਗੇ ਜਿਹੜਾ ਸ਼ੇਅਰ ਕੀਤੀ ਵੀਡੀਓ ਨੇ ਲੋਕਾਂ ਨੇ?
ਦੇਖੋ, ਧੰਨਵਾਦ ਤੁਹਾਡਾ ਸਾਰੇ ਪੱਤਰਕਾਰ ਵੀਰਾਂ ਦਾ ਤੇ ਧੰਨਵਾਦ ਹੀ ਪਬਲਿਕ ਦਾ ਜਿਨ੍ਹਾਂ ਨੇ ਇੰਨੀ ਵੀਡੀਓ ਸ਼ੇਅਰ ਕੀਤੀ, ਜਿਹੜੀ ਇੰਨੀ ਵੀਡੀਓ ਸ਼ੇਅਰ ਕੀਤੀ ਵੀ ਅਗਲੇ ਦੇ ਘਰ ਤੱਕ ਵੀਡੀਓ ਪਹੁੰਚ ਗਈ।
ਹੂੰ ਹੂੰ
ਤੇ ਧੰਨਵਾਦ ਜਿਹੜੇ ਬੰਦੇ ਨੇ ਸਾਨੂੰ ਦੱਸਿਆ ਉਹਦਾ ਵੀ ਬਹੁਤ ਬਹੁਤ ਧੰਨਵਾਦ, ਤੇ ਉਸ ਤੋਂ ਵੀ ਧੰਨਵਾਦ ਜ਼ਿਆਦਾ ਜਿਹੜਾ ਪੁਲਿਸ ਨੇ ਸਾਨੂੰ ਐਪਰੀਸ਼ੀਏਟ ਕੀਤਾ, ਖਾਸ ਕਰਕੇ ਥਾਣਾ ਸਦਰ ਦੀ ਜਿਹੜੀ ਪੁਲਿਸ ਹੈ ਉਹਨੇ ਬਹੁਤ ਮਿਹਨਤ ਨਾਲ ਜਿਹੜਾ ਸਾਡੇ ਉਹ ਰਾਤੀ ਗੱਲ ਕੀਤੀ ਤੇ ਸਵੇਰੇ ਉਹ ਜਿਹੜੇ ਨਾਲ ਚੱਲ ਗਏ ਤੇ ਆਪਣਾ ਇਹ ਜਿਹੜਾ ਰਿਸ਼ਤਾ ਦੋਵਾਂ ਦਾ, ਇਹ ਨਨਾਣ ਭਰਜਾਈ ਦਾ ਰਿਸ਼ਤਾ ਜੀ।
ਰਿਸ਼ਤਾ ਕੀ ਹੈ ਬੀਬੀਆਂ ਦੋਵਾਂ ਦਾ? ਹੂੰ
ਰਿਸ਼ਤਾ ਤੇ ਵੈਸੇ ਤਾਰ-ਤਾਰ ਕਰਨ ਵਾਲਾ ਕੰਮ ਹੋਇਆ ਪਿਆ, ਸ਼ਰਮ ਆਉਂਦੀ ਹੈ ਇਸ ਗੱਲ ਨੂੰ ਕਹਿਣ ਲੱਗਿਆ, ਪਰ ਬਹੁਤ ਮਾੜੀ ਗੱਲ ਏ ਇਹ ਜਿਹੜਾ ਇਹ ਰਿਸ਼ਤਾ ਤੇ ਇਹ ਰਿਸ਼ਤੇ ਵਿੱਚ ਇਹ ਕੰਮ ਕਰ ਰਹੀਆਂ।
ਗਰੇਵਾਲ ਸਾਹਿਬ, ਇੱਕ ਆਪਾਂ ਨਾ ਵੀਡੀਓ ਦੇ ਵਿੱਚ ਜ਼ਬਾਨ ਕੀਤੀ ਸੀ ਵੀ ਜਿਹੜਾ ਬੰਦਾ ਸਾਨੂੰ ਇਸ ਬਾਰੇ ਇਤਲਾਹ ਦੇਗਾ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਨਾ ਤੇ ਉਹਦਾ ਮੈਂ ਫੇਸ ਦਿਖਾਵਾਂਗਾ ਤੇ ਨਾ ਮੈਂ ਉਹਦਾ ਨਾਮ ਦੱਸਾਂਗਾ।
ਹੂੰ ਬਿਲਕੁਲ,
ਤੇ ਜਿਹੜੀ ਜ਼ਬਾਨ ਕੀਤੀ ਉਹ ਜ਼ਬਾਨ ਤੇ ਮੈਂ ਖਰਾ ਉਤਰਨ ਲੱਗਾ। ਦੇਖ ਲਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਤੇ ਵੀਹ।
ਹੂੰ
ਦਸ ਹਜ਼ਾਰ ਰੁਪਏ ਦੀ ਗੱਲ ਕੀਤੀ ਆ, ਦਸ ਹਜ਼ਾਰ ਰੁਪਏ ਮੈਂ ਇਹ ਦਿੱਤਾ ਜੀ।
ਹੂੰ
ਦਸ ਹਜ਼ਾਰ ਆ ਗਿਆ ਜੀ। ਹਾਂਜੀ, ਆ ਬਸ ਠੀਕ ਹੈ।
ਹੱਥ ਰੱਖ ਕੇ ਬਾਈ, ਮੈਂ ਫੋਟੋ ਕਰ ਲੈਂਦਾ, ਹੱਥ ਰੱਖ।